ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ ਤੇ ਹੁਣ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਤੇ ਜਿਸ ਦੇ ਤਹਿਤ ਅਕਾਲੀ ਵਰਕਰਾਂ ਦਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਕਿ ਗੁੱਸਾ ਹੋਰ ਵੀ ਨਜ਼ਰ ਆ ਰਿਹਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਸੀ ਤੇ ਕਿਸੇ ਵੀ ਅਕਾਲੀ ਵਰਕਰ ਨੂੰ ਜਿਹੜਾ ਕਿ ਮਿਲਣ ਨਹੀਂ ਦਿੱਤਾ ਗਿਆ, ਤੇ ਜਿਸ ਦੇ ਤਹਿਤ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਸਾਡੀ ਸਰਕਾਰ ਆਈ ਤਾਂ ਸਾਰੇ ਵਹਿਮ ਆ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜ਼ਰੂਰ ਕੱਢਾਂਗੇ, ਤੇ ਜਿਸ ਦੇ ਤਹਿਤ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਜਦੋਂ ਵੀ ਸਰਕਾਰ ਆਉਂਦੀ ਹੈ ਤਾਂ ਕੱਲੀ ਕੱਲੀ ਗੱਲ ਦਾ ਅਸੀਂ ਪਰਦਾਫਾਸ਼ ਵੀ ਕਰਾਂਗੇ। ਤੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਸਿਆਸੀ ਘਮਸਾਨ ਜਾਰੀ ਹੈ, ਤੇ ਜਿਸ ਦੇ ਤਹਿਤ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਪੇਚ ਫਾਸੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਦੂਜੇ ਦੇ ਉੱਤੇ ਲਗਾਤਾਰ ਪਲਟਵਾਰ ਹਜੇ ਵੀ ਜਾਰੀ ਹੈ। ਹੋਰ ਕੀ ਕੁਝ ਕਹਿਣਾ ਹੈ ਅਕਾਲੀ ਵਰਕਰਾਂ ਦਾ, ਆਓ ਤੁਹਾਨੂੰ ਸੁਣਾਉਂਦੇ।
ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਜਰੀਵਾਲ, ਸਿਸੋਦੀਆ ਤੇ ਉੱਥੇ ਦੀ ਜਿਹੜੀ ਟੀਮ ਹੈ ਦਿੱਲੀ ਤੋਂ, ਜਿਹੜੀ ਜੇਲ੍ਹਾਂ ਚੋਂ ਆਈ ਹੋਈ ਟੀਮ ਹੈ, ਉਹ ਟ੍ਰੇਨਡ ਹੋ ਕੇ ਆਈ ਹੋਈ ਟੀਮ ਜਿਹੜੀ ਹੈ ਉਹ ਡਰ ਰਹੀ ਹੈ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ। ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹ ਕੇ ਇਹਨਾਂ ਦੀ ਛਾਤੀ ਤੇ ਨੱਚੇਗਾ ਤੇ ਦੋ ਹਜ਼ਾਰ ਸਤਾਈ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਣਾਏਗਾ। ਸੋ ਇਹਨਾਂ ਨੂੰ ਭੱਜਦਿਆਂ ਨੂੰ ਰਸਤਾ ਨਹੀਂ ਲੱਭਣ ਦੇਵਾਂਗੇ, ਇਹ ਸਾਰੇ ਚੱਕ ਕੇ ਜੇਲ੍ਹ 'ਚ ਬੰਦ ਕਰਾਂਗੇ। ਜਿਸ ਤਰ੍ਹਾਂ ਅੱਜ ਬਿਕਰਮ ਜੀ ਨਾਲ ਇਹ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ ਨੇ। ਪਹਿਲਾਂ ਬਿਕਰਮ ਤੋਂ ਮਾਫੀਆਂ ਮੰਗਦੇ ਰਹੇ ਤੇ ਅੱਜ ਬਿਕਰਮ ਜੀ ਨੂੰ ਚੱਕ ਕੇ ਝੂਠੇ ਕੇਸਾਂ 'ਚ ਫਸਾ ਕੇ ਜੇਲ੍ਹਾਂ ਵਿੱਚ ਲੈ ਕੇ ਆ ਰਹੇ ਨੇ। ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਤੇ ਅਸੀਂ ਸਾਰੀ ਪਬਲਿਕ ਵੱਲੋਂ, ਨਾਭੇ ਦੀ ਪਬਲਿਕ ਅੱਜ ਪੂਰੀ ਹਰਾਸ਼ ਹੈ ਤੇ ਜੇਲ੍ਹ ਦੇ ਆਲੇ ਦੁਆਲੇ ਇਹਨਾਂ ਨੇ ਛਾਉਣੀ ਬਣਾ ਕੇ ਖੜੇ ਨੇ। ਸੋ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਆਰ ਪਾਰ ਨਹੀਂ ਲੰਘਣ ਆ ਰਹੇ ਕਿ ਅਸੀਂ ਪਰਲੇ ਪਾਸੇ ਖੜੇ ਸੀਗੇ ਤੇ ਸਾਨੂੰ ਅਗਲੇ ਪਾਸੇ ਕੱਢ ਕੇ ਰੱਖਤਾ। ਸੋ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲ ਇੰਨਾ ਦਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਰੋਕ ਲਓ। ਪਹਿਲਾਂ ਘਰਾਂ 'ਚ ਵੀ ਰੋਕਿਆ ਸੀਗਾ ਤੇ ਫਿਰ ਵੀ ਬਾਹਰ ਆਏ ਨੇ। ਸੋ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ, ਨਾ ਪਿੱਛੇ ਹਟਾਂਗੇ। ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਜਰੀਵਾਲ, ਸਿਸੋਦੀਆ ਤੇ ਉੱਥੇ ਦੀ ਜਿਹੜੀ ਟੀਮ ਹੈ ਦਿੱਲੀ ਤੋਂ, ਜਿਹੜੀ ਜੇਲ੍ਹਾਂ ਚੋਂ ਆਈ ਹੋਈ ਟੀਮ ਹੈ, ਉਹ ਟ੍ਰੇਨਡ ਹੋ ਕੇ ਆਈ ਹੋਈ ਟੀਮ ਜਿਹੜੀ ਹੈ ਉਹ ਡਰ ਰਹੀ ਹੈ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ। ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹ ਕੇ ਇਹਨਾਂ ਦੀ ਛਾਤੀ ਤੇ ਨੱਚੇਗਾ ਤੇ ਦੋ ਹਜ਼ਾਰ ਸਤਾਈ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਣਾਏਗਾ। ਸੋ ਇਹਨਾਂ ਨੂੰ ਭੱਜਦਿਆਂ ਨੂੰ ਰਸਤਾ ਨਹੀਂ ਲੱਭਣ ਦੇਵਾਂਗੇ, ਇਹ ਸਾਰੇ ਚੱਕ ਕੇ ਜੇਲ੍ਹ 'ਚ ਬੰਦ ਕਰਾਂਗੇ। ਜਿਸ ਤਰ੍ਹਾਂ ਅੱਜ ਬਿਕਰਮ ਜੀ ਨਾਲ ਇਹ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ ਨੇ। ਪਹਿਲਾਂ ਬਿਕਰਮ ਤੋਂ ਮਾਫੀਆਂ ਮੰਗਦੇ ਰਹੇ ਤੇ ਅੱਜ ਬਿਕਰਮ ਜੀ ਨੂੰ ਚੱਕ ਕੇ ਝੂਠੇ ਕੇਸਾਂ 'ਚ ਫਸਾ ਕੇ ਜੇਲ੍ਹਾਂ ਵਿੱਚ ਲੈ ਕੇ ਆ ਰਹੇ ਨੇ। ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਤੇ ਅਸੀਂ ਸਾਰੀ ਪਬਲਿਕ ਵੱਲੋਂ, ਨਾਭੇ ਦੀ ਪਬਲਿਕ ਅੱਜ ਪੂਰੀ ਹਰਾਸ਼ ਹੈ ਤੇ ਜੇਲ੍ਹ ਦੇ ਆਲੇ ਦੁਆਲੇ ਇਹਨਾਂ ਨੇ ਛਾਉਣੀ ਬਣਾ ਕੇ ਖੜੇ ਨੇ। ਸੋ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਆਰ ਪਾਰ ਨਹੀਂ ਲੰਘਣ ਆ ਰਹੇ ਕਿ ਅਸੀਂ ਪਰਲੇ ਪਾਸੇ ਖੜੇ ਸੀਗੇ ਤੇ ਸਾਨੂੰ ਅਗਲੇ ਪਾਸੇ ਕੱਢ ਕੇ ਰੱਖਤਾ। ਸੋ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲ ਇੰਨਾ ਦਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਰੋਕ ਲਓ। ਪਹਿਲਾਂ ਘਰਾਂ 'ਚ ਵੀ ਰੋਕਿਆ ਸੀਗਾ ਤੇ ਫਿਰ ਵੀ ਬਾਹਰ ਆਏ ਨੇ। ਸੋ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ, ਨਾ ਪਿੱਛੇ ਹਟਾਂਗੇ। ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਜਰੀਵਾਲ, ਸਿਸੋਦੀਆ ਤੇ ਉੱਥੇ ਦੀ ਜਿਹੜੀ ਟੀਮ ਹੈ ਦਿੱਲੀ ਤੋਂ, ਜਿਹੜੀ ਜੇਲ੍ਹਾਂ ਚੋਂ ਆਈ ਹੋਈ ਟੀਮ ਹੈ, ਉਹ ਟ੍ਰੇਨਡ ਹੋ ਕੇ ਆਈ ਹੋਈ ਟੀਮ ਜਿਹੜੀ ਹੈ ਉਹ ਡਰ ਰਹੀ ਹੈ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ। ਤੇ ਸ਼੍ਰੋਮਣੀ ਅਕਾਲੀ ਦਲ ਚੜ੍ਹ ਕੇ ਇਹਨਾਂ ਦੀ ਛਾਤੀ ਤੇ ਨੱਚੇਗਾ ਤੇ ਦੋ ਹਜ਼ਾਰ ਸਤਾਈ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਣਾਏਗਾ। ਸੋ ਇਹਨਾਂ ਨੂੰ ਭੱਜਦਿਆਂ ਨੂੰ ਰਸਤਾ ਨਹੀਂ ਲੱਭਣ ਦੇਵਾਂਗੇ, ਇਹ ਸਾਰੇ ਚੱਕ ਕੇ ਜੇਲ੍ਹ 'ਚ ਬੰਦ ਕਰਾਂਗੇ। ਜਿਸ ਤਰ੍ਹਾਂ ਅੱਜ ਬਿਕਰਮ ਜੀ ਨਾਲ ਇਹ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ ਨੇ। ਪਹਿਲਾਂ ਬਿਕਰਮ ਤੋਂ ਮਾਫੀਆਂ ਮੰਗਦੇ ਰਹੇ ਤੇ ਅੱਜ ਬਿਕਰਮ ਜੀ ਨੂੰ ਚੱਕ ਕੇ ਅ, ਝੂਠੇ ਕੇਸਾਂ 'ਚ ਫਸਾ ਕੇ ਜੇਲ੍ਹਾਂ ਵਿੱਚ ਲੈ ਕੇ ਆ ਰਹੇ ਨੇ। ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਸੋ ਅਸੀਂ ਸਾਰੀ ਪਬਲਿਕ ਵੱਲੋਂ, ਨਾਭੇ ਦੀ ਪਬਲਿਕ ਅੱਜ ਪੂਰੀ ਹਰਾਸ਼ ਹੈ ਤੇ ਜੇਲ੍ਹ ਦੇ ਆਲੇ ਦੁਆਲੇ ਇਹਨਾਂ ਨੇ ਛਾਉਣੀ ਬਣਾ ਕੇ ਖੜੇ ਨੇ। ਸੋ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਂ ਆਰ ਪਾਰ ਨਹੀਂ ਲੰਘਣ ਆ ਰਹੇ ਕਿ ਅਸੀਂ ਪਰਲੇ ਪਾਸੇ ਖੜੇ ਸੀਗੇ ਤੇ ਸਾਨੂੰ ਅਗਲੇ ਪਾਸੇ ਕੱਢ ਕੇ ਰੱਖਤਾ। ਸੋ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲ ਇੰਨਾ ਦਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਰੋਕ ਲਓ। ਪਹਿਲਾਂ ਘਰਾਂ 'ਚ ਵੀ ਰੋਕਿਆ ਸੀਗਾ ਤੇ ਫਿਰ ਵੀ ਬਾਹਰ ਆਏ ਨੇ। ਸੋ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ, ਨਾ ਪਿੱਛੇ ਹਟਾਂਗੇ।